ਇਹ ਹੈ ਸੀਪੀ ਸਤਾਹਠ ਮੋਲ, ਜਿਸ ਨੂੰ ਅੱਜ ਮੈਂ ਖੰਡਰ ਬਣਦਾ ਹੋਇਆ ਦੇਖ ਕੇ ਆਇਆ। ਹਾਂ, ਘਬਰਾਉਣ ਵਾਲੀ ਗੱਲ ਨਹੀਂ ਗੀ। ਤੁਸੀਂ ਹਾਲੀਵੁੱਡ, ਬਾਲੀਵੁੱਡ ਦੇ ਵਿੱਚ ਉੱਥੋਂ ਦੀਆਂ ਫੇਮਸ ਲੋਕੇਸ਼ਨਾਂ ਨੂੰ ਖੰਡਰ ਬਣਿਆ ਹੋਇਆ ਤਾਂ ਦੇਖਿਆ ਹੋਣਾ ਫਿਲਮਾਂ ਦੇ ਵਿੱਚ, ਪਰ ਅੱਜ ਪੰਜਾਬ ਦੇ ਵਿੱਚ ਇੱਕ ਇਦਾਂ ਦੀ ਫਿਲਮ ਰਿਲੀਜ਼ ਹੋਈ ਹੈ ਜਿੱਥੇ ਪੰਜਾਬ ਦੀਆਂ, ਚੰਡੀਗੜ੍ਹ ਦੀਆਂ, ਮੋਹਾਲੀ ਦੀਆਂ ਫੇਮਸ ਲੋਕੇਸ਼ਨਾਂ ਜਿਵੇਂ ਸੀਪੀ ਸਤਾਹਠ ਹੋ ਗਈ, ਐਲਾਂਟੇ ਮਾਲ ਹੋ ਗਿਆ, ਪੰਜਾਬ ਯੂਨੀਵਰਸਿਟੀ ਹੋ ਗਈ, ਉਹਨਾਂ ਦਾ ਖੰਡਰ ਬਣਿਆ ਹੋਇਆ ਰੂਪ ਦਿਖਾਇਆ ਗਿਆ ਫਿਲਮ Jombieland ਦੇ ਵਿੱਚ। ਅਕਸਰ ਦਰਸ਼ਕਾਂ ਦੀ ਇਹ ਸ਼ਿਕਾਇਤ ਰਹਿੰਦੀ ਹੈ ਪੰਜਾਬੀ ਸਿਨੇਮਾ ਤੋਂ ਕਿ ਕੁਝ ਨਵਾਂ ਨਹੀਂ ਲੈ ਕੇ ਆ ਰਹੇ, ਪਰ ਪੰਜਾਬ ਦਾ ਇਹ ਐਕਸਪੈਰੀਮੈਂਟਲ ਫਿਲਮ ਆ ਜਿਹੜੀ Jombieland ਬਣ ਕੇ ਆਈ ਆ, ਜਿਸ ਨੂੰ ਤੁਸੀਂ ਬਿੰਨੂ ਢਿੱਲੋਂ ਦੀ ਹੁਣ ਤੱਕ ਦੀ as a main lead best film ਕਹਿ ਸਕਦੇ ਹੋ। ਦੋ ਹਜ਼ਾਰ ਪੱਚੀ ਵਿੱਚ ਬਹੁਤ ਸਾਰੀਆਂ ਪੰਜਾਬੀ ਫਿਲਮਾਂ ਰਿਲੀਜ਼ ਹੋਈਆਂ, ਪਰ ਦੋ ਹਜ਼ਾਰ ਪੱਚੀ ਦੀ ਮੈਂ ਕਹੂੰਗਾ ਇਹ ਪਹਿਲੀ ਫਿਲਮ ਹੋਊਗੀ ਜਿਸ ਦੇ ਵਿੱਚ ਲੋਕੀ ਥੀਏਟਰ ਦੇ ਵਿੱਚ ਦਰਸ਼ਕ ਇਸ ਤਰੀਕੇ ਨਾਲ ਇੰਜੋਏ ਕਰ ਰਹੇ ਸੀ, ਹੂਟਿੰਗ ਕਰ ਰਹੇ ਸੀ ਕਿ ਸੀਟੀਆਂ ਮਾਰ ਰਹੇ ਸੀ ਤੇ ਕਈ ਜਗ੍ਹਾ ਤੇ ਡਰ ਵੀ ਰਹੇ ਸੀਗੇ। ਡਰ ਨਹੀਂ ਲੱਗੇ ਫਿਲਮ ਦੇਖ ਕੇ?
ਬਹੁਤ। ਉਹ ਬੇਟੀ ਡਰ ਗਈ, ਪੋਤੀ।
ਫਿਲਮ ਦਾ ਟ੍ਰੇਲਰ ਰਿਲੀਜ਼ ਹੋਇਆ ਸੀਗਾ ਤੇ ਫਿਲਮ ਦੇ ਟ੍ਰੇਲਰ ਦੇ ਵਿੱਚ ਜੋ ਦਿਖਾਇਆ ਗਿਆ ਤਾਂ ਫਿਲਮ ਦਾ ਦਸ ਪਰਸੈਂਟ ਵੀ ਨਹੀਂ ਸੀਗਾ। ਫਿਲਮ ਦੇ ਵਿੱਚ ਬਹੁਤ ਸੋਹਣੀ ਸਟੋਰੀ ਬਣਾਈ ਗਈ ਹੈ ਤੇ ਉਸ ਸਟੋਰੀ ਨੂੰ ਕਿੱਦਾਂ ਨਿਭਾਇਆ ਗਿਆ ਤੇ ਉਸ ਸਟੋਰੀ ਦਾ ਸਕਰੀਨ ਪਲੇ ਬਹੁਤ ਸੋਹਣਾ ਦਿਖਾਇਆ ਗਿਆ ਇਸ ਫਿਲਮ ਦੇ ਵਿੱਚ। ਜੀ ਖਾਨ ਦੇ ਕੰਮ ਨੂੰ ਦੇਖ ਕੇ ਤੁਸੀਂ ਇਹ ਨਹੀਂ ਅੰਦਾਜ਼ਾ ਲਗਾ ਸਕਦੇ ਕਿ ਜੀ ਖਾਨ ਦਾ ਇਹ ਪਹਿਲਾ ਕੰਮ ਆ। ਫਿਲਮ ਦੇ ਵਿੱਚ ਜਿੰਨਾ ਜ਼ੋਰ ਅਦਾਕਾਰਾਂ ਨੇ ਆਪਣੀ ਐਕਟਿੰਗ ਤੇ ਲਾਇਆ, ਉਸ ਤੋਂ ਕਿਤੇ ਵੱਧ ਕੇ V F X, makeup ਤੇ ਫਿਲਮ ਦੇ ਮਿਊਜ਼ਿਕ ਦੇ ਉੱਤੇ ਬਹੁਤ ਸਾਰਾ ਜ਼ੋਰ ਦਿੱਤਾ ਗਿਆ, ਜਿਸ ਕਰਕੇ ਇੰਨੀ ਸੋਹਣੀ ਆਊਟਪੁੱਟ ਕੱਢ ਕੇ ਸਾਡੇ ਸਾਹਮਣੇ ਰੱਖੀ ਗਈ ਹੈ। ਤੇ ਅਖੀਰ ਵਿੱਚ ਮੈਂ ਇਹੀ ਗੱਲ ਕਹੂੰਗਾ ਕਿ ਜੇਕਰ ਤੁਸੀਂ ਸੱਚੀਓ ਪੰਜਾਬੀ ਸਿਨੇਮਾ ਨੂੰ ਪਿਆਰ ਕਰਦੇ ਹੋ, ਚੰਗੀ ਫਿਲਮ ਦੇਖਣ ਦੇ ਸ਼ੌਕੀਨ ਹੋ, ਤਾਂ ਇਹ ਫਿਲਮ ਨੂੰ ਮਿਸ ਨਾ ਕਰਿਓ, ਕਿਉਂਕਿ ਜੇ ਤੁਸੀਂ ਫਿਲਮ ਨੂੰ ਮਿਸ ਕਰੋਗੇ ਤਾਂ ਤੁਸੀਂ ਖੁਦ ਉਹਨਾਂ ਲੋਕਾਂ ਨੂੰ ਡੀਮੋਟੀਵੇਟ ਕਰੋਗੇ ਜੋ ਇੱਕ ਨਵਾਂ ਐਕਸਪੈਰੀਮੈਂਟ ਕਰਨ ਦੇ ਵਿੱਚ ਵਿਸ਼ਵਾਸ ਰੱਖਦੇ ਨੇ।